ਦੋਸਤੋ, ਕੁੰਡੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ ਮਿੱਤਰੋ, ਬਹੁਤ ਜ਼ਿਆਦਾ ਕੁੰਡੀ ਆ, ਵਜਨ ਫੁੱਲ ਆ ਤੇ ਕੱਦ ਕਾਠ ਵੀ ਮਿੱਤਰੋ ਸੋਹਣਾ ਹੈ। ਖੜੇ ਆ ਜੀ ਪਿੰਡ ਭੋਖੜਾ, ਗੋਨਿਆਣਾ ਮੰਡੀ ਦੇ ਬਿਲਕੁਲ ਨੇੜੇ, ਪਰਮਜੀਤ ਸਿੰਘ ਪੰਮੇ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਆ। ਹਜੇ ਝੋਟੀ ਕੱਚੀ ਮਿੱਤਰੋ ਕਾਫੀ ਦਿਨਾਂ ਦੀ ਹੈ। ਸਰੀਰ ਦੀ ਬਣਤਰ ਵੀ ਮਿੱਤਰੋ ਚੰਗੀ ਆ ਤੇ ਕੁੰਡੀ ਝੋਟੀ ਆ, ਮੂੰਹ ਬਾਂਦਰੇ ਦੀ ਬਹੁਤ ਸੋਹਣੀ, ਵਜਨ ਫੁੱਲ ਆ ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਆ। ਹਜੇ ਲੇਵਾ ਬਣਾਉਣਾ ਮਿੱਤਰੋ ਇਹਨੇ ਸਟਾਰਟ ਹੀ ਕੀਤਾ। ਬਾਈ ਦਾ ਜਿਹੜਾ ਘਰ ਹੈ ਪਿੰਡ ਦੀ ਫਿਰਨੀ ਤੋਂ ਖੇਤਾਂ ਵਾਲੀ ਸਾਈਡ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆਂ ਵੀ ਕਿਹੜੇ ਸਿਮਨ ਦੀ ਆ, ਕੀ ਮਾਂ ਦਾ ਦੁੱਧ ਦਾ ਰਿਕਾਰਡ ਸੀ, ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਕਰਾਂਗੇ ਸਾਂਝੀ। ਹਜੇ ਕੱਚੀ ਆ ਮਿੱਤਰੋ, ਫੇਰ ਕਹਿੰਦੇ ਵੀ ਕਾਫੀ ਜਿਹੜੇ ਦਿਨਾਂ ਦੀ, ਘੱਟੋ ਘੱਟ ਮਿੱਤਰੋ ਹਫਤਾ ਦਸ ਦਿਨ ਬਾਕੀ ਆ ਮੇਰਾ ਅੰਦਾਜ਼ੇ ਨਾਲ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ।
ਠੀਕ ਹੈ ਸਿਹਤਾਂ ਜੀ?
ਹਾਂਜੀ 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 ਬਾਈ ਜੀ।
ਤੇ ਆਪਣੇ ਚੈਨਲ ਨਾਲ ਕਦੋਂ ਕਦੋਂ ਜੁੜੇ ਹੋ?
ਬਹੁਤ ਟਾਈਮ ਤੋਂ ਜੁੜੇ ਆ ਜੀ, ਹੋ ਗਏ ਤਿੰਨ ਚਾਰ ਸਾਲ ਨੂੰ ਜੁੜਿਆ ਨੂੰ।
ਠੀਕ ਹੈ, ਵਧੀਆ।
ਹਾਂਜੀ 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 ਹਾਂਜੀ।
ਆਹ ਮਤਲਬ ਆਪਣੀ ਵੀਡੀਓ ਦੇਖ ਕੇ ਲਈ ਆ ਝੋਟੀ ਮੱਝ?
ਹਾਂਜੀ ਹਾਂਜੀ, ਇਹ ਮੱਝ ਆਪਾਂ ਜੀ ਪੂਨੇ ਤੋਂ ਲਈ ਸੀਗੀ, ਤੁਹਾਡੀ ਵੀਡੀਓ ਦੇਖ ਕੇ ਲਈ ਸੀਗੀ ਜੀ।
ਠੀਕ ਹੈ, ਵਧੀਆ ਨਿਕਲੀ ਆ।
ਹਾਂਜੀ, ਬਹੁਤ ਵਧੀਆ ਮੱਝ ਹੈ ਜੀ।
ਚਲੋ ਹੁਣ ਆਪਾਂ ਇਹ ਝੋਟੀ ਦੀ ਗੱਲ ਕਰਦੇ ਆ ਹਨਾ, ਇਹ ਘਰ ਦੀ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਆਪਣੀ ਘਰ ਦੀ ਹੈ ਜੀ ਤੇ ਆਪ ਹੈਗੀ ਹੈ ਜੀ ਐਮ ਉਨੱਤੀ ਦੀ ਜੀ।
ਠੀਕ ਹੈ, ਓਕੇ ਜੀ।
ਇਹਦੇ ਹੁਣ ਟੀਕਾ ਭਰਾਇਆ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ, ਕੋਹੀਨੂਰ ਦਾ ਜੀ।
ਆਪ ਐਮ ਉਨੱਤੀ ਦੀ, ਕੋਹੇਨੂਰ ਦਾ ਸਿਮਨ ਹੈ।
ਹਾਂਜੀ ਹਾਂਜੀ ਹਾਂਜੀ।
ਦੁੱਧ ਮਾਂ ਦਾ ਕਿੰਨਾ ਕੁ ਸੀ ਜੀ?
ਇਹਦਾ ਹੈਗਾ ਜੀ ਸੋਲਾਂ ਸਤਾਰਾਂ ਲੀਟਰ ਇਹਦੀ ਮਾਂ ਦਾ।
ਓਕੇ, ਤੋਰੋ ਜੀ ਇੱਕ ਵਾਰੀ।
ਹਾਂਜੀ ਹਾਂਜੀ।
ਕੋ ਫੇਰ ਆਪਾਂ ਕਹਿਣਾ ਕੁੰਡੀ ਝੋਟੀ ਮਿੱਤਰੋ, ਵਜਨ ਫੁੱਲ, ਕੱਦ ਕਾਠ ਫੁੱਲ ਤੇ ਵੇਲ ਵੀ ਚੰਗੀ ਹੈ। ਪਹਿਲੇ ਸੂਏ ਮਿੱਤਰੋ ਸੂਣਾ, ਘੱਟੋ ਘੱਟ ਹਜੇ ਮੇਰਾ ਕਿੰਨੇ ਕੁ ਦਿਨ ਲੈ ਜੂ ਅੰਦਾਜ਼ਾ?
ਇਹ ਹਫ਼ਤਾ ਕੁ ਲੈ ਜੂਗੀ ਜੀ।
ਹਫਤਾ ਲੈਂਦੀ ਹੈ ਨਾ,
ਹਾਂ, ਬਾਕੀ ਮਾੜਾ ਮੋਟਾ ਦੋ ਤਿੰਨ ਦਿਨ ਲੈ ਜੂਗਾ।
ਹਫਤਾ ਤਾਂ ਪਿਆ ਹੀ ਹੈ।
ਹਾਂਜੀ, ਹਫ਼ਤਾ ਕੁ ਪਿਆ ਜੀ।
ਓਕੇ, ਮੋੜ ਲਓ ਜੀ। ਘੱਟੋ ਘੱਟ ਹਫਤਾ ਦਸ ਦਿਨ ਮਿੱਤਰੋ ਜਿਹੜੇ ਸੂਣ ਦੇ ਵਿੱਚ ਬਾਕੀ ਨੇ। ਸਰੀਰ ਪੱਖੋਂ, ਵਜਨ ਕੰਨੋਂ, ਕੱਦ ਕੰਨੋਂ ਮਿੱਤਰੋ ਬਹੁਤ ਸੋਹਣੀ, ਠੰਡੀ ਸੀਲ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਆਰਾਮਦਾਰੀ ਦੇ ਨਾਲ ਵੀਡੀਓ ਬਣਵਾ ਰਹੀ ਹੈ। ਤੇ ਪਹਿਲੇ ਸੂਏ ਸੂਣਾ, ਐਮ ਉਨੱਤੀ ਦੀ ਆਪ ਹੈ ਤੇ ਕੋਹੇਨੂਰ ਦਾ ਮਿੱਤਰੋ ਸਿਮਣ ਲੱਗਿਆ। ਰੇਟ ਵੀ ਆਪਾਂ ਜਾਇਜ਼ ਜਿਹਾ ਕਰਵਾਵਾਂਗੇ ਕਿਉਂਕਿ ਝੋਟੀ ਵਜਨ ਕੰਨੋਂ ਵੀ ਚੰਗੀ ਹੈ ਤੇ ਸੋਹਣੀ ਵੀ ਮਿੱਤਰੋ ਫੁੱਲ ਹੈ। ਹਾਂ, ਰੇਟ ਕਿੰਨਾ ਕਰਤਾ ਜੀ?
ਰੇਟ ਇਹਦਾ ਇੱਕ ਪੈਂਤੀ ਹੈ ਜੀ।
ਇੱਕ ਪੈਂਤੀ, ਮਾਨਤਾਨ ਹੋ ਜੂ।
ਹਾਂਜੀ, ਮਾਣ ਤਾਣ ਹੋ ਜੂਗਾ ਜੀ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਛਿਆਸੀ ਨੌ ਸੌ ਬਾਨਵੇਂ ਜੀ, ਪੈਂਤੀ ਦੋ ਸੌ ਸਤਾਸੀ ਜੀ।
ਹਾਂਜੀ, ਛਿਆਸੀ ਨੌ ਬਾਨਵੇਂ ਪੈਂਤੀ ਦੋ ਸਤਾਸੀ।
ਸਤਾਸੀ ਜੀ। ਹਾਂਜੀ ਹਾਂਜੀ ਹਾਂਜੀ।
ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਪਹਿਲੇ ਸੂਏ ਸੂਣਾ, ਹਫਤਾ ਦਸ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਹੈ, ਹਜੇ ਲੇਵਾ ਬਣਾਉਣਾ ਮਿੱਤਰੋ ਨੇ ਸਟਾਰਟ ਹੀ ਕੀਤਾ। ਸੋ ਸਾਰੇ ਵੀਰਾਂ ਦਾ ਧੰਨਵਾਦ।